ਕਬਾੜ ਦਾ ਸਮਾਨ ਲੈ ਕੇ ਜਾ ਰਹੇ ਇੱਕ ਆਟੋ ਨੂੰ ਸੇਲ ਟੈਕਸ ਦੇ ਅਧਿਕਾਰੀਆਂ ਨੇ ਰੋਕਿਆ। ਸੇਲ ਟੈਕਸ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਆਟੋ ਰਿਕਸ਼ਾ ਵਿੱਚ 1.5 ਟਨ ਤਾਂਬਾ ਹੈ। ਇਸ ਨੂੰ ਲੈ ਕੇ ਸਮਾਜ ਸੇਵਕ ਵਰੁਣ ਸਰੀਨ ਦੇ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ। ਸਮਾਜ ਸੇਵਕ ਵਰੁਣ ਸਰੀਨ ਦਾ ਕਹਿਣਾ ਹੈ ਕਿ ਸੇਲ ਟੈਕਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਾਣਬੁੱਝ ਕੇ ਉਸ ਆਟੋ ਰਿਕਸ਼ਾ ਨੂੰ ਰੋਕਿਆ ਗਿਆ। ਪੈਸਿਆਂ ਦੀ ਖਾਤਰ ਇੱਕ ਗਰੀਬ ਕਬਾੜ ਦਾ ਕੰਮ ਕਰਨ ਵਾਲੇ ਕੋਲੋਂ 10,000 ਰਿਸ਼ਵਤ ਵੀ ਮੰਗੀ ਜਾ ਰਹੀ ਹੈ। ਅੰਮ੍ਰਿਤਸਰ ਕਬਾੜ ਦਾ ਕੰਮ ਕਰਨ ਵਾਲੇ ਇੱਕ ਆਟੋ ਰਿਕਸ਼ਾ ਨੂੰ ਸੇਲ ਟੈਕਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਰੋਕਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਆਟੋ ਵਿੱਚ 1.5 ਟਨ ਦੇ ਕਰੀਬ ਤਾਂਬਾ ਹੈ, ਜਿਸ ਦੇ ਚੱਲਦੇ ਆਟੋ ਰਿਕਸ਼ਾ ਚਾਲਕ ਦਾ ਕਹਿਣਾ ਸੀ ਕਿ ਇਸ ਵਿੱਚ ਸਿਰਫ ਕਬਾੜ ਦਾ ਸਮਾਨ ਹੈ, ਇਸ ਵਿੱਚ ਤਾਂਬਾ ਨਹੀਂ ਹੈ, ਜਿਸ ਦੇ ਚੱਲਦੇ ਕਬਾੜ ਦਾ ਕੰਮ ਕਰਨ ਵਾਲੇ ਤੇ ਸੇਲ ਟੈਕਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਬਹਿਸਬਾਜ਼ੀ ਹੋਈ, ਜਿਸ ਦੇ ਚੱਲਦੇ ਮੌਕੇ ਤੇ ਸਮਾਜ ਸੇਵਕ ਵਰੁਣ ਸਰੀਨ ਉਹਨਾਂ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ। ਕਬਾੜੀਏ ਦਾ ਸਾਰਾ ਸਮਾਨ ਆਟੋ ਵਿੱਚੋਂ ਉਤਾਰ ਕੇ ਉਸ ਦੀ ਜਾਂਚ ਕੀਤੀ ਜਾਣ ਲੱਗੀ। ਇਸ ਮੌਕੇ ਸਮਾਜ ਸੇਵਕ ਸਰੀਨ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਕਬਾੜ ਦਾ ਕੰਮ ਕਰਨ ਵਾਲੇ ਗਰੀਬ ਵਿਅਕਤੀ ਜੋ ਵੀ ਆਪਣਾ ਸਮਾਨ ਆਟੋ ਰਿਕਸ਼ਾ ਵਿੱਚ ਲੱਦ ਕੇ 22 ਨੰਬਰ ਫਾਟਕ ਤੋਂ ਸਵਾਰ ਹੋ ਕੇ ਪੁਲਤੀ ਘਰ ਦੇ ਨੇੜੇ ਅਮਨਦੀਪ ਹਸਪਤਾਲ ਦੇ ਕਰੀਬ ਪੁੱਜਾ ਤੇ ਇਸ ਦੇ ਮਗਰ ਸੇਲ ਟੈਕਸ ਵਿਭਾਗ ਦੇ ਅਧਿਕਾਰੀ ਲੱਗ ਗਏ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਤੇਰੇ ਆਟੋ ਦੇ ਵਿੱਚ 1.5 ਟਨ ਦੇ ਕਰੀਬ ਤਾਂਬਾ ਹੈ, ਜੇਕਰ ਤੂੰ ਸਾਡੇ ਦਫ਼ਤਰ ਨਹੀਂ ਜਾਣਾ ਤਾਂ ਇੱਥੇ ਹੀ ਸਾਨੂੰ 10,000 ਰੁਪਏ ਦੇ ਕੇ ਮਾਮਲਾ ਰਫਾ ਦਫਾ ਕਰ ਦੇ। ਇਹ ਕਥਿਤ ਦੋਸ਼ ਉਹਨਾਂ ਦੇ ਉੱਪਰ ਲੱਗਦੇ ਦਿਖਾਈ ਦੇ ਰਹੇ ਹਨ, ਜਦੋਂ ਕਿ ਸਵਾਰ ਕਬਾੜੀਏ ਨੇ ਕਿਹਾ ਕਿ ਤੁਸੀਂ ਮੇਰਾ ਆਟੋ ਚੈੱਕ ਕਰ ਸਕਦੇ ਹੋ, ਇਸ ਵਿੱਚ ਕੋਈ ਵੀ ਤਾਂਬਾ ਨਹੀਂ ਹੈ, ਤਾਂ ਅਧਿਕਾਰੀਆਂ ਵੱਲੋਂ ਕਥਿਤ 10,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ। ਸਮਾਜ ਸੇਵਕ ਵਰੁਣ ਸਰੀਨ ਨੇ ਕਿਹਾ ਕਿ ਜੇਕਰ ਆਟੋ ਵਿੱਚੋਂ 1.5 ਟਨ ਤਾਂਬਾ ਬਾਹਰ ਨਿਕਲਦਾ ਹੈ ਤਾਂ ਇਸ ਦਾ ਹਰਜਾਨਾ ਮੈਂ ਭਰਾਂਗਾ। ਉਸਨੇ ਕਿਹਾ ਕਿ ਸੇਲ ਟੈਕਸ ਵਿਭਾਗ ਦੇ ਅਧਿਕਾਰੀ ਗਰੀਬ ਬੰਦੇ ਕੋਲੋਂ ਰਿਸ਼ਵਤ ਦੀ ਵੀ ਮੰਗ ਕਰਦੇ ਨਜ਼ਰ ਆ ਰਹੇ ਨੇ। ਉੱਥੇ ਸੇਲ ਟੈਕਸ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਇਹ ਕਬਾੜੀਆ ਬਿਨਾਂ ਬਿੱਲ ਤੋਂ ਆਟੋ ਵਿੱਚ ਸਮਾਨ ਲੱਦ ਕੇ ਲਿਜਾ ਰਿਹਾ ਸੀ ਅਤੇ ਇਸ ਕੋਲੋਂ ਜਦੋਂ ਇਸ ਦਾ ਬਿੱਲ ਮੰਗਿਆ ਤਾਂ ਇਸ ਨੇ ਬਿੱਲ ਦਿਖਾਉਣ ਤੋਂ ਇਨਕਾਰ ਕਰ ਦਿੱਤਾ, ਜਿਸ ਦੇ ਚੱਲਦੇ ਇਸ ਨੂੰ ਰੋਕਿਆ ਗਿਆ ਤੇ ਜੇਕਰ ਇਸ ਕੋਲ ਸਕ੍ਰੇਪ ਦਾ ਬਿੱਲ ਹੈ ਤਾਂ ਸਾਨੂੰ ਇਹ ਦਿਖਾਵੇ, ਪਰ ਇਸ ਨੇ ਨਹੀਂ ਦਿਖਾਇਆ।
ਇਨਫੋਰਮੇਸ਼ਨ ਦਿੱਤੀ ਆ ਸ਼ਾਮ ਢਾਈ ਮੈਂ ਦੱਸੋ, ਸਰਕਾਰੀ ਬੰਦੇ ਦਾ ਟਾਈਮ ਖਰਾਬ ਕੀਤਾ, ਗਲਤ ਇਨਫੋਰਮੇਸ਼ਨ ਦਿੱਤੀ ਸਰਕਾਰ ਨੂੰ, ਸਹੀ ਆ। ਨਹੀਂ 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 ਨਹੀਂ, ਜੇ ਆਪੇ ਲੱਭ ਗਿਆ ਉਹ ਬੋਲੋ ਜੋ ਵੀ ਗਿਆ। 1.5 ਟਨ ਤਾਂਬਾ ਵਾ ਗੱਡੀ 'ਚ, ਉਹ ਗੱਲ ਕਰੋ ਜਿਹੜੀ ਤੁਸੀਂ ਕਹੀ ਆ, 1.5 ਟਨ ਤਾਂਬਾ ਗੱਡੀ 'ਚ ਆ ਭਾਈ ਨੇ ਲੱਭ ਗਿਆ। ਪੁੱਛੋ, ਨਹੀਂ ਕਹੀ ਇਹ ਗੱਲ? ਨਹੀਂ ਕਹੀ? ਦੱਸੋ, ਪੁੱਛੋ, ਉਹ ਸਾਬਤ ਕਰੋ ਨਾ ਜਿੰਨੇ ਤੁਹਾਨੂੰ। ਆਪਾਂ ਤੇ ਸ਼ਰੇਆਮ ਜਨਤਾ ਸਾਹਮਣੇ ਸਭ ਕੁਝ ਨੰਗਾ ਕਰਤਾ।
ਭਾਈ, ਗੱਡੀ ਸਾਰੀ ਤੁਹਾਨੂੰ ਲੱਦਤੀ ਆ, ਪ੍ਰੈਸ ਇੱਥੇ ਆ, ਪਬਲਿਕ ਇੱਥੇ, ਸਾਨੂੰ 1.5 ਟਨ ਤਾਂਬਾ ਕੱਢ ਦੋ। ਅਸੀਂ ਕਦੋਂ ਕਹਿੰਦੇ ਆ? ਜੇ ਉਹ ਗੱਡੀ ਦੇ 1.5 ਟਨ ਤਾਂਬਾ ਨਿਕਲਦਾ, ਉਹਦੇ ਤੇ ਪਰਚਾ ਵੀ ਦਿਓ, ਉਹਨੂੰ ਅਰੈਸਟ ਵੀ ਕਰੋ।
ਮੇਰੀ ਗੱਲ ਸੁਣੋ, ਤਾਂਬਾ ਨਾ ਵੀ ਨਿਕਲੇ, ਜਿਹੜਾ ਵੀ ਮਾਲ ਇੱਥੇ ਨਿਕਲਦਾ
ਹਾਂਜੀ। ਭਾਈ, ਫਿਰ ਤੁਹਾਡਾ ਬੰਦਾ 10,000 ਰੁਪਿਆ ਕਿਉਂ ਮੰਗਣ ਡਿਆ?
ਉਹ ਕਿਸੇ ਨੇ ਕੋਈ ਪੈਸੇ ਨਹੀਂ।
ਫਿਰ ਤੁਸੀਂ ਅਮਨਦੀਪ ਦੇ ਬਾਹਰ ਕਿਉਂ ਗੱਡੀ ਖਿਲਾਰੀ? ਤੁਸੀਂ ਅਮਨਦੀਪ ਦੇ ਬਾਹਰ ਗੱਡੀ ਕਿਉਂ ਖਿਲਾਰੀ?
ਖਿਲਾਰ ਨਹੀਂ ਸਕਦੇ।
ਭਾਜੀ ਲੈ।
ਜੋ ਫੜੀ ਭਾਈ ਖਾਲਸਾ
ਆ।
ਖਾਲਸਾ ਵਾਲੇ ਤੋਂ ਗੱਡੀ ਫੜੀ ਆ, ਅਮਨਦੀਪ ਦੇ ਬਾਹਰ ਉਹਨੂੰ ਚਾਹ ਪਾਣੀ ਪਿਲਾ ਰਹੇ ਹੋ।
ਤੁਸੀਂ ਫੜੀ ਆ, ਤੁਸੀਂ ਤੇ ਆ ਕੇ ਖਿਲਾਰੀ ਆ ਹੈਂ। ਗੱਡੀ ਖਿਲਾਰੀ ਤੇ ਬੰਦੇ ਤੁਸੀਂ ਇਕੱਠੇ ਕਰਕੇ ਤੁਸੀਂ ਇੱਥੇ ਆ ਕੇ ਗੱਡੀ
ਰਾਹ 'ਚ ਗੱਡੀ ਖਿਲਾਰ ਕੇ ਸੈਟਿੰਗ ਹੁੰਦੀ
ਨਹੀਂ
ਖਿਲਾਰੀ, ਆਪਾਂ ਨਹੀਂ ਖਿਲਾਰੀ।
ਹਾਂ, ਆਹੀ ਕੋ
ਨਹੀਂ, ਵੇਖੋ, ਆਪਾਂ ਗਲਤ
ਉਹ
ਖਿਲਾਰੀ
ਗੱਲ ਨਹੀਂ ਕਰਨੀ। ਵੇਖੋ
ਗੱਡੀ ਤੁਸੀਂ ਖਿਲਾਰੀ ਆ
ਲੈ,
ਸਰਦਾਰ ਜੀ,
ਭਾਜੀ,
ਸਾਨੂੰ ਤਾਂ ਸੱਬਣਾ ਨਾ ਗੱਡੀ ਇੱਥੇ ਖਲੋਤੀ
ਆਪਾਂ ਅੱਛਾ ਤੁਸੀਂ
ਵੀਡੀਓ ਥੋੜੀ ਆ।
ਆ।
ਨਹੀਂ ਆਏ ਗੱਡੀ ਤੇ, ਤੁਸੀਂ ਨਹੀਂ ਗੱਡੀ ਰੋਕੀ।
ਆ ਗੱਡੀ ਤਾਂ ਮੈਂ ਆਪਣੀ ਗੱਡੀ ਤੇ ਆਉਂਗਾ।
ਆਪਾਂ ਗਲਤ ਗੱਲ ਨਹੀਂ ਕਰਨੀ। ਆਪਾਂ ਸਰਦਾਰ ਬੰਦੇ ਜੇ ਤੁਸੀਂ, ਰੱਬ ਨੂੰ ਮੰਨਣ ਵਾਲੇ, ਆਪਾਂ ਰੱਬ ਨੂੰ ਮੰਨਣ ਵਾਲੇ ਬੰਦੇ ਜੇ
ਭਾਜੀ, ਕੈਮਰੇ ਚੈੱਕ ਕਰ ਲਓ, ਇਹ ਸਾਹਿਬ ਬਾਅਦ ਚ ਆਇਆ ਅੰਦਰ।
ਜਿਹੜੀ ਗੱਡੀ ਹੈਗੀ, ਗੱਡੀ ਤੁਸੀਂ ਰੋਕੀ ਆ, ਤੁਸੀਂ ਆਸੇ ਪਾਸੇ ਆ ਕੇ ਖੜੇ ਹੋਏ ਜੇ।
ਤੁਸੀਂ। ਉਹ ਗੱਲ ਕਰੋ ਜਿਹੜੀ ਜਾਇਜ਼ ਹੈ। ਉਹ ਨਹੀਂ ਨਹੀਂ ਨਹੀਂ, ਉਹ ਜਿਹੜੀ ਗੱਲ ਸਹੀ ਆ ਉਹ ਕਰੋ।
ਕੀ ਅਸੀਂ ਆ, ਮੈਂ ਆਪਣੀ ਗੱਡੀ ਰੋਕੀ, ਮੈਂ ਆਟੋ 'ਚ ਥੋੜੀ ਬਹਿ ਕੇ ਜਾਣਾ।
ਤੁਸੀਂ ਸਰਦਾਰ ਬੰਦੇ ਜੇ, ਵੇਖੋ ਰੱਬ ਨੂੰ ਜਾਨ ਦੇਣੀ ਆਪਾਂ।
ਹਾਂ, ਰੱਬ ਨੂੰ ਜਾਣਦਾ ਮੈਂ ਸਹੀ ਗੱਲ ਹੀ ਕਰਨ ਡਿਆ।
ਸਰ, ਇਹ ਗੱਡੀ ਕੀ ਨਿਕਲਿਆ ਸਰ?
ਸਰ, ਗੱਡੀ ਚੋਂ ਨਿਕਲਿਆ ਕੀ ਤੁਹਾਡੇ ਕੋਲ?
ਗੱਡੀ
ਆਪਾਂ
1.5 ਟਨ ਤਾਂਬਾ ਨਿਕਲਿਆ।
ਆਹ ਸਾਰਾ ਟੈਕਸ ਭਲੀ ਆ,
ਸਰ,
ਉਹ ਭਾਈ, ਤਾਂਬੇ ਦੀ ਗੱਲ ਕਰੋ, ਤੁਸੀਂ ਕਰੋ ਚਲਾਨ,
ਸਾਰਾ ਟੈਕਸ ਭਲੀ ਆ।
ਸਰ, ਸਰ, ਇਹ ਗੱਡੀ 'ਚ ਕੀ
ਤੁਸੀਂ
ਤੇ ਮੈਂ ਤਾਂ ਕੀਤਾ ਵਾ,
ਨਿਕਲਿਆ
ਤਾਂਬੇ ਦੀ ਦੱਸੋ।
ਮੈਂ ਤਾਂ ਕਰਤਾ ਚਲਾਣਾ
ਸਰ?
ਕਰਤਾ ਫਿਰ ਤੁਹਾਨੂੰ ਕਾਹਦੀ ਪ੍ਰੋਬਲਮ?
ਸਰ,
ਜਾਣ ਦੋ।
ਤੇ ਫਿਰ ਲੈ ਕੇ ਜਾਣ ਦੋ ਨਾ,
ਸਰ, ਇਹ ਗੱਡੀ 'ਚ ਕੀ ਨਿਕਲਿਆ
ਕਿਉਂ? ਉਹ ਤੁਹਾਡਾ ਬੰਦਾ
ਤੇ ਜਾ ਕੇ ਜੁਰਮਾਨਾ ਨਹੀਂ ਲਾਉਣਾ ਪੈਂਦਾ।
ਜੇ ਇਹ ਚਲਾਨ ਕਰਨਾ ਹੀ ਖਾਲਸਾ ਕੋਈ ਕਰਦੇ ਇੱਥੇ ਉਹ ਕੀਤਾ
ਮੈਂ ਕਹਿੰਦਾ ਭਾਈ, ਇੱਕ ਮਿੰਟ, ਇੱਕ ਮਿੰਟ,
ਸਰ?
ਆ ਕੇ।
ਸਰ, ਉਹ ਸਰ, ਇਹ ਗੱਡੀ 'ਚ ਕੀ ਨਿਕਲਿਆ
ਖਾਲਸਾ ਕਾਲਜ।
ਲੈ ਦੱਸੋ, ਮੌਕੇ ਤੇ ਚਲਾਨ ਚਲਾਨ
ਸਰ? ਇਹ ਗੱਡੀ 'ਚ ਕੀ ਨਿਕਲਿਆ
ਕਰਤਾ 22 ਨੰਬਰ ਫਾਟਕ ਦਾ ਚਲਾਨ,
ਲੈ
ਸਰ?
ਮੈਂ 22 ਨੰਬਰ ਫਾਟਕ ਦਾ ਚਲਾਨ ਭਾਜੀ ਕਰਤਾ ਵਾ।
ਇਹ ਗੱਡੀ 'ਚ ਕੀ ਨਿਕਲਿਆ?
ਇੱਕ ਮਿੰਟ, ਆ ਵੇਖੋ, ਆ ਹੁਣ ਸੁਣ, ਇੱਕ ਮਿੰਟ ਭਾਈ, ਆ ਸੁਣ ਲਓ, ਚਲਾਨ ਹੁਣੇ ਭਰਿਆ।
ਆਪਾਂ ਲੋਕੇਸ਼ਨ ਇੱਥੋਂ ਦੀ ਪਾਓ ਨਾ, ਲੋਕੇਸ਼ਨ ਇੱਥੋਂ ਦੀ ਪਾਓ। ਹਾਂ,
ਕਹਿੰਦਾ ਮੈਂ 22 ਨੰਬਰ ਫਾਟਕ ਦਾ ਚਲਾਨ ਕਰਤਾ।
ਭਾਜੀ ਚਲਾਨ ਹੀ ਭਰ ਕੇ ਤੇ ਗੱਡੀ ਦਫ਼ਤਰ ਲੈ ਕੇ ਜਾਂਦੇ ਨਿਊ ਅੰਮ੍ਰਿਤਸਰ, ਤੇ ਉਹ ਗੱਡੀ ਅਸੀਂ ਨਿਊ ਅੰਮ੍ਰਿਤਸਰ ਦਫ਼ਤਰ ਲੈ ਕੇ ਜਾਂਦੇ ਆ, ਚਲਾਨ ਭਰਿਆ ਪਿਆ ਗੱਡੀ 'ਚ।
ਭਾਜੀ, ਹੁਣੇ ਭਰਿਆ, ਹੁਣੇ ਭਰਿਆ। ਕਿਹਦਾ ਭਰਿਆ ਚਲਾਨ? ਚਲਾਨ ਕਿਹਦਾ ਭਰਿਆ? ਕਿਹਦਾ ਭਰਿਆ? ਹੁਣੇ ਭਰਿਆ ਤੁਸੀਂ ਕੈਮਰੇ ਤੇ ਭਾਈ, ਪ੍ਰੈਸ ਦੇ ਸਾਹਮਣੇ ਗੱਡੀ ਜਿਨ੍ਹਾਂ ਨੇ ਚਲਾਨ ਭਰਿਆ ਅਮਨਦੀਪ ਦੇ ਬਾਹਰ ਗੱਡੀ ਫੜੀ, ਖਾਲਸਾ ਵਾਲੇ ਦੇ ਬਾਹਰ।
ਆਹੋ, ਤੁਸੀਂ ਇਹ ਨਹੀਂ ਗੱਲ ਹੈਗੀ, ਤੁਸੀਂ ਉਹਦੇ ਕੋਲ ਆਈਡੀ ਮੰਗਣ ਦੇ ਆ, ਉਹਦੀ ਆਈਡੀ ਮੰਗਣ ਦੇ, ਆਈਡੀ ਦਿੰਦਾ ਨਹੀਂ। ਥਾਣੇ ਵਾਲੇ
ਤੁਸੀਂ ਆਪਣੇ ਬੰਦੇ ਨੇ ਕੀ ਕਾਰਵਾਈ ਕਰਦੇ? ਤੁਹਾਡੇ ਬੰਦੇ ਨੇ ਪੈਸੇ ਮੰਗੇ। ਉਹ ਭਾਜੀ, ਗੱਲ ਤਾਂ ਸੁਣੋ, ਭੱਜਣ ਕਿਉਂ ਦੇ ਜੇ?
ਇੱਧਰ ਆਓ, ਇੱਧਰ ਆਓ, ਵੀਡੀਓ ਸਾਹਿਬ, ਇੱਧਰ ਆਓ, ਭੱਜਣ ਕੋ ਜੇ ਇੱਧਰ ਆਓ ਹੁਣੇ।
ਆਪਣੇ ਬੰਦੇ ਨੇ ਵੀ ਕਾਰਵਾਈ ਕਰ।
ਤੁਸੀਂ ਦੇਖ ਸਕਦੇ ਹੋ ਆ
ਉਹ ਪੈਸੇ ਮੰਗਦਾ ਵਾ।
ਪੈਸੇ ਮੰਗਦਾ ਉਹ।
ਸਾਲੇ ਕਰਪਸ਼ਨ ਦਾ ਤੁਸੀਂ ਕਰਦੇ ਜੇ, ਗਰੀਬ ਬੰਦਾ ਤੁਸੀਂ ਤੰਗ ਕਰਦੇ ਜੇ, ਵੱਡੇ ਵੱਡੇ ਤੁਸੀਂ ਮਗਰਮੱਛ ਛੱਡ ਦਿੰਦੇ ਹੋ।
ਭਾਈ, ਹੋਰ ਕੋਲ ਡੰਡੀ ਕਾਰਡ ਤੇ ਮੰਗੋ, ਪ੍ਰੈਸ ਦਾ ਆਓ।
ਨਾ ਲਾ ਬੈਟਰੀ ਸਕ੍ਰੈਪ ਹੈ, ਸਾਰਿਆਂ ਦੇ 18% ਟੈਕਸ ਆ। ਇਹ ਫਿਲਹਾਲ ਨਿਕਲਿਆ ਜੇ।
ਅੱਛਾ ਜੀ, ਨਹੀਂ ਤੇ ਤੁਸੀਂ ਤਾਂਬੇ ਦੀ ਵੀ ਕੋਈ ਝਿੜਕ ਪਈ ਇਹ 'ਚ?
ਉਹ ਤਾਂਬੇ ਦੀ ਹੋਊ ਤੇ ਖੋਲ ਕੇ ਪਤਾ ਲੱਗਦਾ ਕਿੰਨਾ ਹੈਗਾ ਉਹਦੇ ਵਿੱਚ। ਆ ਸਾਰੀਆਂ ਆਈਟਮਾਂ ਵੱਖਰੀ ਵੱਖਰੀਆਂ ਨੇ।
ਉਹ ਭਾਈ, ਇੱਥੇ ਖੋਲ ਦਿੰਦੇ ਆ।
ਆਪਾਂ ਇੱਥੇ ਸਰ ਸਾਰੇ ਬੋਰੇ ਬੋਰੇ ਪਾੜ ਯਾਰ, ਬੋਰੇ ਪਾੜ ਦੋ
ਹਾਂ ਯਾਰ, ਜਿਹੜਾ ਮਰਜ਼ੀ ਬੋੜਾ ਪਾ, ਜਿਹੜੀ ਚੀਜ਼ ਸਾਰੀ ਹੈ ਨਾ, ਸਾਰਿਆਂ ਤੇ 18% ਟੈਕਸ ਆ, ਜਿਹੜੀ ਵੀ ਹੈਗੀ ਆ।
ਸਰ। ਆਪਾਂ ਟੈਕਸ ਭਰਨ ਨੂੰ ਤਿਆਰ ਹੈ। ਆਪਾਂ ਇਹਨਾਂ ਨੇ ਗੱਡੀ ਰੋਕੀ 1.5 ਟਨ
ਆਹੋ, ਤੇ ਠੀਕ ਹੈ।
ਦੇਖ ਸਕਦੇ ਹੋ, ਅਗਲਾ ਕਹਿੰਦਾ ਕਿ ਮੈਂ ਟੈਕਸ ਭਰਨ ਨੂੰ ਤਿਆਰ ਆ।
ਇਨਫੋਰਮੇਸ਼ਨ ਕੋਪਰ ਤੇ, ਇਹਨਾਂ ਨੇ ਮੂੰਹੋਂ ਕਿਹਾ 1.5 ਟਨ ਕੋਪਰ ਆ। ਉਹ ਐਨਕ ਵਾਲੇ ਬੰਦੇ ਨੇ ਉਹਨੇ
ਕਰਕੇ ਹੈਗਾ ਵਾ।
ਭਾਈ, ਸਾਰਾ ਸਮਾਨ ਖੋਲਤਾ ਵਾ, ਸਾਨੂੰ 1.5 ਟਨ ਤਾਂਬਾ ਵਿਖਾਣ ਕਿਹੜਾ ਗਾ।
ਆ ਬੋਰੇ ਪਾੜ ਕੇ ਲੁੱਟ ਦੇ, ਬੋਰੇ ਪਾੜ ਕੇ ਲੁੱਟ ਦੇ।
ਇੱਧਰ ਇੱਧਰ ਇਹ
ਇਹਨਾਂ ਕੋਲ ਲੈਣੇ।
ਸਰ, ਕੀ ਹੋਇਆ? ਹੋਇਆ ਕੀ ਹੈ?
ਹਾਂਜੀ, ਕੀ ਨਾਂ ਜੀ ਤੁਹਾਡਾ?
मेरा अवधेश कुमार।
ਆਟੋ ਤੁਹਾਡਾ ਹੈ ਜੀ?
हाँ जी।
ਕੀ ਹੈ ਜੀ, ਤੁਹਾਨੂੰ ਕਿਉਂ ਖਿਲਾਰਿਆ ਗਿਆ?
ये खालसा कॉलेज के मेरी गाड़ी के मगर आके कहते मुझे इन्फॉर्म, इनने गाड़ी रोक ली। मैंने कहा हाँ जी। कहते ਤੁਹਾਡੀ ਗੱਡੀ में ਕੀ ਲੱਦਿਆ? मैंने कहा स्टील है, सिल्वर है। तो कहते मुझे इन्फॉर्मेशन मिली है स्टील सिल्वर के ਥੱਲੇ 1.5 टन तांबा लोड है। तो मैंने कहा सर ऐसा तो कुछ नहीं है। ये कहते कोई नहीं, साहब के पास चलो। ये इनने मोबाइल भी मेरा ले लिया। कहते साहब के पास चलो, साहब ने चेक करना, जे नहीं निकले ਤੁਹਾਡੀ ਗੱਡੀ वापस कर देंगे। तो मैं इन्होंने केवल ਗੱਡੀ ले आए। अब ये कह रहे दफ्तर चलो, दफ्तर। तो मैं इन्हों के सामने चेक कराती ਗੱਡੀ।
पैसों की मांग की गई
हाँ।
ਔਰ ਉਹ ਕੀ ਕਹਿੰਦਾ ਇਹ ਤੁਹਾਨੂੰ
पैसों की क्या मांग की गई है?
हाँ।
आपसे पैसों की मांग की गई है?
हाँ, 10,000 की।
किसने मांगे थे?
जो जिन्होंने गाड़ी रोकी थी। ये कहते थे मुका दिए। मैं कहा मैं कादा मुका दिए, मेरे पास है ही कुछ नहीं।
मेरे पास 1.5 टन तांबा है ही नहीं, मैं कहा मकाना
तो कुछ निकला आपकी गाड़ी से?
ਭਾਈ, ਸਾਰਾ ਸਮਾਨ ਇੱਥੇ ਖੋਲਤਾ।
नहीं है ही नहीं, सामने है, सब लोगों के सामने है। ये निकला वो तो हम कुछ दे दें।
ਭਾਈ, ਸਾਰਾ ਸਮਾਨ ਇੱਥੇ ਖੋਲਤਾ, 1.5 ਟਨ।
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਅੰਮ੍ਰਿਤਸਰ ਤੋਂ ਇੱਕ ਸਮਾਜ ਸੇਵਕ ਹਾਂ। ਇਹ ਜਿਹੜਾ ਤੁਸੀਂ ਆਟੋ ਵੇਖਣ ਦੇ ਹੋ ਮਗਰ, ਇਹ ਇੱਕ ਫੇਰੀ ਲਾਉਂਦਾ ਬੰਦਾ, ਕਬਾੜ ਦਾ ਸਮਾਨ ਇਕੱਠਾ ਕਰਦਾ ਵਾ। ਇਹ ਕਬਾੜ ਦਾ ਸਮਾਨ ਇਕੱਠਾ ਕਰਕੇ ਕਿਰਾਏ ਤੇ ਆਟੋ ਕਰਕੇ ਕਿਤੇ ਤਲਾਨ ਚੱਲਾ ਸੀਗਾ, ਠੀਕ ਆ ਜੀ। ਆਹ ਜਿਹੜਾ ਬੰਦਾ ਤੁਸੀਂ ਮਗਰ ਵੇਖਣ ਦੇ, ਇਹਨੂੰ ਖਿਲਾਰ ਲਿਆ ਕਿ ਤੇਰੇ ਸਮਾਨ 'ਚ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਆ 1.5 ਟਨ ਤਾਂਬਾ ਵਾ। ਉਹ ਕਹਿੰਦਾ, ਜਨਾਬ, ਮੇਰੇ ਟੈਂਪੂ 'ਚ ਇਦਾਂ ਦਾ ਕੁਛ ਨਹੀਂਗਾ, ਮਾੜਾ ਮੋਟਾ ਸਮਾਨ ਆ, ਤੁਸੀਂ ਚੈੱਕ ਕਰ ਲਓ। ਉਹਨੂੰ 22 ਨੰਬਰ ਫਾਟਕ ਤੋਂ ਉਹਨੇ ਖਿਲਾਰਿਆ ਵਾ, ਅਮਨਦੀਪ ਲਾਗੇ ਆ ਕੇ ਖਿਲਾਰ ਕੇ ਆਟੋ ਉਹਨੂੰ ਕਹਿੰਦਾ ਵਾ, ਇਦਾਂ ਵਾ, ਤੈਨੂੰ ਅਸੀਂ ਦਫ਼ਤਰ ਨਹੀਂ ਲੈ ਕੇ ਜਾਂਦੇ, ਤੂੰ ਨਾ ਸਾਨੂੰ 10,000 ਰੁਪਈਆ ਦੇ ਤੇ ਇੱਥੇ ਰਫਾ ਦਫਾ ਕਰ ਲਾ। ਉਹਨੇ ਇੰਨੀ ਦੇਰ 'ਚ ਕਿਸੇ ਹੋਰ ਨੇ ਸਾਡਾ ਨੰਬਰ ਦੇ ਦਿੱਤਾ ਕਿ ਭਾਈ ਕਿਸੇ ਨਾਲ ਧੱਕਾ ਹੁੰਦਾ, ਅਸੀਂ ਇੱਥੇ ਆਏ ਆ। ਅਸੀਂ ਉਹਨੂੰ ਕਹਿ ਰਹੇ ਕਿ ਜੇ ਸਮਾਨ ਚੋਂ 1.5 ਟਨ ਤਾਂਬਾ ਨਿਕਲਦਾ ਵਾ ਤੇ ਤੂੰ ਇਹਦਾ ਜੁਰਮਾਨਾ ਕਰ ਲਾ, ਨਹੀਂ ਤਾਂ ਕਿਸੇ ਨਾਲ ਨਜਾਇਜ਼ ਨਾ ਕਰ। ਭਾਜੀ, ਇਹ ਛੋਟੀਆਂ ਛੋਟੀਆਂ ਮੱਛੀਆਂ ਫੜ ਕੇ, ਆਟੋ ਫੜ ਕੇ ਤੇ ਜਿਹੜੇ ਵੱਡੇ ਵੱਡੇ ਟਰੱਕ ਕਢਾਉਂਦੇ ਨੇ, ਸਾਨੂੰ ਸਭ ਪਤਾ। ਆਂਦੇ ਸਾਨੂੰ ਕਹਿੰਦਾ, ਭਾਈ ਮੈਂ ਬੱਲੂ ਦੇ ਬੰਦੇ ਜੇ, ਬੱਲੂ ਨੂੰ ਜਾਣਦੇ ਹੋ ਤੁਸੀਂ? ਇਹਨੂੰ ਪੁੱਛੋ ਕਿਹੜਾ ਵਪਾਰੀ ਤੇਰਾ ਬੱਲੂ ਆ ਜਿਹਦਾ ਨਾਂ ਲੈ ਕੇ ਸਾਨੂੰ ਕਹਿੰਦੇ ਆ। ਅਸੀਂ ਕਿਸੇ ਵਪਾਰੀ ਨੂੰ ਨਹੀਂ ਜਾਣਦੇ, ਮੈਂ ਇੱਕ ਸਮਾਜ ਸੇਵਕ ਹਾਂ ਨਾ, ਮੈਂ ਇਹ ਬੰਦਿਆਂ ਨੂੰ ਵੀ ਨਹੀਂ ਜਾਣਦਾ ਭਾਜੀ, ਇਹ ਆਟੋ ਵਾਲੇ ਕੌਣ ਨੇ। ਇੱਕ ਸਿਰਫ ਇਨਸਾਨੀਅਤ ਦੇ ਨਾਤੇ ਖਲੋਤਾ, ਉਹ ਪੈਸੇ ਮੰਗਦਾ ਪਿਆ ਸੀ ਇਹਦੇ ਕੋਲ, ਉਹ ਡੱਕੇ ਆਪਾਂ। ਸੜਕ ਤੇ ਸਮਾਨ ਲਵਾਤਾ ਵਾ। ਇਹਨਾਂ ਨੇ ਜੇ 1.5 ਟਨ ਤਾਂਬਾ ਇਹ ਚੋਂ ਕੱਢ ਦੇਣ, ਅਸੀਂ ਜੁਰਮਾਨਾ ਮੈਂ ਆਪਣੇ ਪੱਲੋਂ ਦੇਵਾਂਗਾ, ਗਰੀਬ ਬੰਦੇ ਨੂੰ ਨਹੀਂ ਦੇਣ ਦੇਵਾਂਗਾ। ਕੱਢਣ ਤੇ ਸਹੀ 1.5 ਟਨ ਤਾਂਬਾ ਕਿਹੜਾ ਹੈਗਾ। ਪਬਲਿਕ ਦੇ ਸਾਹਮਣੇ ਚੈੱਕ ਕਰਨ ਕੀ ਕੀ ਇਹਦੇ ਚ 2 ਨੰਬਰ ਦਾ ਸਮਾਨ ਆ।
ਇਨਫੋਰਮੇਸ਼ਨ ਜਿਹੜੇ ਦਿੰਦੇ ਆ, ਆਪ ਉਹ ਟਰੱਕਾਂ ਦੇ ਟਰੱਕ ਕਢਾਉਂਦੇ ਮਾਲਾਂ ਦੇ ਨਾਲ।
ਹਾਂਜੀ ਭਾਜੀ, ਕੀ ਮਸਲਾ ਸਾਰਾ ਜੀ ਭਾਜੀ
ਹਾਂਜੀ ਸਰ,
ਹਾਂ,
ਦੱਸੋ।
ਦੱਸ ਦਿਓ ਸਰ, ਤੁਹਾਡੇ ਤੇ ਐਲੀਗੇਸ਼ਨ ਰੱਖਦੇ ਹੋ, ਤੁਸੀਂ ਪੈਸੇ ਮੰਗ ਰਹੇ ਜੇ ਸਰ।
ਮੈਂ ਕਰਨਾ ਮੈਡਮ।
ਸਰ, ਕੀ ਮਾਮਲਾ ਕੀ ਹੈਗਾ ਸਰ, ਦੱਸਿਓ ਮਾੜਾ ਜਿਹਾ।
ਉਹ ਮਾਮਲਾ
ਯਾਰ, ਆਪਣੇ ਏਟੀਸੀ ਸਾਹਿਬ ਆ ਮਨੀਸ਼ ਗੁਪਤਾ ਜੀ, ਤੇ ਦਫ਼ਤਰ ਆ ਕੇ ਤੋਂ ਕਨਫਰਮ ਕਰ ਸਕਦੇ। ਇਹ ਗੱਡੀ ਆ ਬਿਨਾਂ ਬਿੱਲ ਤੋਂ ਤੇ ਆਪਾਂ ਰੋਕ ਲਈ ਆ, ਇਹ ਬੰਦੇ ਆ ਕੇ ਸਾਡੇ ਨਾਲ ਲੜਨ ਲੱਗ ਪਏ। ਗੱਲ ਸਿਰਫ ਇਹੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਉਹ ਕਹਿ ਰਹੇ ਕਿ ਤੁਸੀਂ ਪੈਸੇ ਮੰਗਦੇ ਪਏ ਜੇ।
ਕਹਿੰਦੇ ਕਿ ਪੁੱਛ ਲਓ, ਐਵੀਡੈਂਸ ਦਿਖਾ ਦਿਓ ਜਿਹੜੇ ਪੈਸੇ ਮੰਗਦੇ। ਹੁਣ ਜਿਹਨੂੰ ਅਸੀਂ ਗੱਡੀ ਰੋਕਾਂਗੇ, ਉਹ ਆਟੇ ਤੇ ਐਵੇਂ ਆ ਕੇ ਕਹਦੇ ਕੋਈ ਪੈਸੇ ਮੰਗਦੇ ਆ।
ਕੀ ਗੱਡੀ ਕੀ ਕਾਰਨ ਦੱਸੀ ਕਿਉਂ
ਇਹਦੇ ਕੋਲ ਬਿਨਾਂ ਬਿੱਲ ਤੋਂ ਗੱਡੀ ਆ।
ਤੁਸੀਂ ਕਿਸ ਡਿਪਾਰਟਮੈਂਟ ਤੋਂ ਜੇ?
ਉਹ ਕਹਿੰਦੇ ਕਬਾੜ ਦਾ
ਮੈਂ ਜੀਐਸਟੀ ਡਿਪਾਰਟਮੈਂਟ ਤੋਂ।
ਥੋੜਾ ਯਾਰ ਤੁਸੀਂ, ਅੱਛਾ ਜੀ, ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਪਰਮਿੰਦਰ ਸਿੰਘ।
ਤੇ
ਬਾਕੀ ਤੁਸੀਂ ਜਾਣਕਾਰੀ ਭਾਜੀ ਆਪਣੇ ਏਟੀ ਸਾਹਿਬ ਮਹੇਸ਼ ਗੁਪਤਾ ਜੀ, ਉਹਨਾਂ ਕੋਲ ਆ ਕੇ ਲੈ ਸਕਦੇ। ਮੈਂ ਬਾਈਟ ਦੇਣ ਲਈ ਕੰਪੀਟੈਂਟ ਨਹੀਂ ਹੈਗਾ। ਇਹਨੂੰ ਕੰਮ ਕਰਨ ਦਿਓ।
ਇਹ ਸਮਾਨ ਕੀ ਲੈ ਕੇ ਜਾ ਰਹੇ ਸੀ ਇੱਥੇ?
ਸਰ, ਕੋਈ ਸਮਾਨ ਕੀ ਨਿਕਲਿਆ ਗੱਡੀ ਚੋਂ, ਕੋਈ ਦੱਸ ਸਕਦੇ ਜੇ?
ਕੀ ਨਵਾਂ ਕੀ ਸਮਾਨ ਸੀ? ਕੋਈ ਬਿੱਲ ਦੱਸਿਆ ਜਾਵੇ।
ਉਹ ਬਿੱਲ ਤੇ ਹੈ ਨਹੀਂ ਇਹਦੇ ਕੋਲ, ਉਹੀ ਤੇ ਮੈਂ ਦੱਸਣ ਡਿਆ ਤੁਹਾਨੂੰ।
ਨਹੀਂ ਨਹੀਂ, ਕਿਸ ਚੀਜ਼ ਦਾ ਸਮਾਨ? ਉਹ ਭਾਜੀ, ਇਹ ਤਮੀਜ਼
ਨਹੀਂ ਨਹੀਂ, ਗੱਡੀ 'ਚ ਕੀ ਸਮਾਨ ਕੀ
ਉਹ
ਨਾਲ ਗੱਲ ਕਰੋ।
ਆ?
ਸਟੀਲ ਸਕ੍ਰੈਪ ਹੈ ਭਾਜੀ, ਇਹੀ ਤੇ ਮੈਂ ਤੁਹਾਨੂੰ ਬੇਨਤੀ ਕਰਨ ਡਿਆ ਵੀ ਹੈ ਨਹੀਂ ਇਹ ਬਿੱਲ, ਕਿੰਨੀ ਵਾਰੀ ਤੇ ਕਹਿ ਦਿੱਤਾ।
ਨਹੀਂ ਨਹੀਂ, ਗੱਡੀ 'ਚ ਸਮਾਨ ਕੀ, ਕਬਾੜ?
ਕਬਾੜ ਆ।